ਸਾਲ ਬਾਅਦ ਮੀਟਿੰਗਾਂ ਦਾ ਗੇੜ ਸ਼ੁਰੂ ਹੋਇਆ, ਇਹਦੀ ਇਹ ਦੂਜੀ ਮੀਟਿੰਗ ਹੈ। ਉਹ ਜੋ ਸਰਕਾਰ ਨੇ ਪਹਿਲਾਂ ਉਹਨਾਂ ਬੁਲਾਰਿਆਂ ਦੇ ਲਈ ਬੋਲਿਆ, ਜਿਹੇ ਜੀ ਉਹਨਾਂ ਦੀ।
ਜਿਵੇਂ ਤੁਸੀਂ ਕਹੋਗੇ।
ਸਾਹਿਬ ਜੀਓ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮਾ ਜਿਨੈ ਸਗਲ ਵਸਤਾਂ ਕੈ, ਜਾਂ ਕਾ ਸਤਿਗੁਰ ਪੂਰਾ।
ਦੇ ਵਿੱਚ ਜਿਹੜੀਆਂ 12 ਮੰਗਾਂ ਦੀ ਅੱਜ ਵੀ ਗੱਲ ਕਰਦੇ ਆ, ਉਹ ਸਰਕਾਰ ਨੇ ਮੰਨੀਆਂ ਮੰਗਾਂ। ਅਸੀਂ ਉਹਨਾਂ ਮੰਗਾਂ ਨੂੰ, ਕਿਉਂਕਿ ਸਰਕਾਰ ਦਾ ਸਮਾਂ ਥੋੜਾ ਰਹਿ ਗਿਆ ਸੀ ਕਿ ਮੂਹਰੇ ਸਰਕਾਰ ਪਤਾ ਨਹੀਂ ਕਿਹਦੀ ਬਣਨੀ ਹੈ। ਆਪਣਾ ਬੱਚਾ ਝੋਲੀ ਪਾਤਾ ਤੇ ਸਾਡਾ ਬੱਚਾ ਆਜ਼ਾਦ ਚਲਿਆ ਗਿਆ। ਆ ਭਰਾਵੋ, ਤੁਸੀਂ ਹਜ਼ਾਰਾਂ ਦੀ।